ਅਕਸਰ ਹੀ ਸੋਸ਼ਲ ਮੀਡੀਆ ਤੇ ਕੋਈ ਨਾ ਕੋਈ ਵੀਡੀਓ ਵਾਇਰਲ ਹੁੰਦੀ ਹੀ ਰਹਿੰਦੀ ਏ ਤੇ ਜਦੋਂ ਦਾ ਪਹਿਲਗਾਮ ਅਟੈਕ ਹੋਇਆ ਏ, ਉਦੋਂ ਦੀਆਂ Pakistan ਦੇ ਲੋਕਾਂ ਦੀਆਂ ਵੀਡੀਓ ਸੋਸ਼ਲ ਮੀਡੀਆ ਤੇ ਸਾਨੂੰ ਬਹੁਤ ਹੀ ਦੇਖਣ ਨੂੰ ਮਿਲਦੀਆਂ ਨੇ, ਜੋ ਇਸ ਮੁੱਦੇ ਤੇ ਗੱਲਬਾਤ ਕਰਦੇ ਆ। ਜਿਵੇਂ ਕਿ ਭਾਰਤ ਵੱਲੋਂ ਕਿਹਾ ਜਾਂਦਾ ਏ ਕਿ ਅਸੀਂ Pakistan ਤੇ ਹਮਲਾ ਕਰਾਂਗੇ, ਤਾਂ ਉਦੋਂ ਦੀ ਇਹੀ ਗੱਲ ਲੋਕਾਂ ਦੇ ਦਿਮਾਗ 'ਚ ਆਈ ਹੋਈ ਏ ਕਿ ਯੁੱਧ ਲੱਗੇਗਾ। ਸੋ ਇਸ ਨੂੰ ਹੀ ਲੈ ਕੇ ਹੁਣ Pakistan ਦੇ ਲੋਕ ਨਾ ਬਹੁਤ ਜ਼ਿਆਦਾ ਮਖੌਲਾਂ ਵੀ ਕਰਦੇ ਪਏ ਆ। ਹਾਲ ਹੀ ਵਿੱਚ ਦੋ ਕੁੜੀਆਂ ਦੀ ਇੱਕ ਵੀਡੀਓ ਸਾਹਮਣੇ ਆਈ ਏ, ਜੋ ਕਹਿ ਰਹੀ ਏ ਕਿ ਤੁਸੀਂ Pakistan ਨਾ ਆਇਓ, ਜੇ Pakistan ਆਉਣਾ ਏ ਤਾਂ ਹੈਲਮੇਟ ਲਾ ਕੇ ਆਇਓ, ਨਾਲੇ ਇੱਕ ਮੋਟਰਸਾਈਕਲ ਤੇ ਦੋ ਜਣਿਆਂ ਤੋਂ ਵੱਧ ਨਾ ਆਇਓ, ਨਹੀਂ ਤੇ ਦੋ ਹਜ਼ਾਰ ਰੁਪਇਆ ਚਲਾਨ ਦੇਣਾ ਪਵੇਗਾ।
ਇੰਡੀਆ ਵਾਲਿਓ, ਜੇ ਤੁਸੀਂ Pakistan ਜੰਗ ਕਰਨ ਆਉਣਾ ਹੈ ਨਾ, ਤੇ ਇੱਕ ਮੋਟਰਸਾਈਕਲ ਤੇ ਦੋ ਲੋਕਾਂ ਤੋਂ ਵੱਧ ਲੋਕ ਨਾ ਹੋਣ।
ਤੇ ਜਿਹੜੇ ਦੋ ਲੋਕ ਹੋਣਗੇ ਨਾ, ਦੋਵਾਂ ਦੇ ਸਿਰ ਤੇ ਹੈਲਮੇਟ ਹੋਵੇ। ਜੇ ਹੈਲਮੇਟ ਨਾ ਨਾ ਹੋਇਆ ਤਾਂ ਤੁਹਾਨੂੰ ਦੋ ਹਜ਼ਾਰ ਰੁਪਏ ਜੁਰਮਾਨਾ ਹੋ ਜਾਣਾ।
ਆਹੋ, ਤੇ ਜਦੋਂ ਆਓ ਜੰਗ ਕਰਨ ਲਈ ਤਾਂ ਆਪਦਾ ਪਾਣੀ ਨਾਲ ਲੈ ਕੇ ਆਈਓ, ਕਿਉਂਕਿ ਸਾਡਾ ਪਾਣੀ ਤਾਂ ਤੁਸੀਂ ਬੰਦ ਕਰ ਛੱਡਿਆ।
ਆਹੋ, ਚਾਹ ਪਿਲਾਵਾਂਗੇ ਖਾਸ ਦੁੱਧ ਵਾਲੀ।
ਆਹੋ।
ਹਾਂਜੀ, ਫਿਰ ਕਮੈਂਟ ਕਰਕੇ ਜਰੂਰ ਦੱਸਿਓ ਵੀ Pakistan ਵਾਲੇ ਤੁਹਾਨੂੰ ਕਿਵੇਂ ਦੇ ਲੱਗਦੇ ਆ ਤੇ Pakistan ਵਾਲਿਆਂ ਦੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜਰੂਰ ਕਰਿਓ ਤੇ ਕਮੈਂਟਾਂ 'ਚ ਆਪਣੇ ਵਿਚਾਰ ਜਰੂਰ ਦਿਓ। ਸੋ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਜੀ।